ਲਓ ਜੀ ਦੋਸਤੋ, ਇਹ ਟਰੈਕਟਰ ਜੌਂਡੀਅਰ ਬਵੰਜਾ ਚਾਰ, ਬਾਰਾਂ ਮਾਡਲ ਆ ਜੀ ਤੇ ਰਾਜਸਥਾਨ ਨੰਬਰ ਆ ਜੀ, ਤਿੰਨ ਅਠਾਨਵੇਂ ਰੇਟ ਆ ਜੀ ਇਹਦਾ। ਟਰੈਕਟਰ 'ਚ ਕੋਈ ਕਮੀ ਨਹੀਂ ਦੋਸਤੋ, ਟਰੈਕਟਰ ਬਹੁਤ ਸਾਫ਼ ਆ। ਠੀਕ, ਮਗਰਲੇ ਟਾਇਰ ਸੱਤਰ ਅੱਸੀ ਪੈਸੇ ਆ, ਮੂਹਰਲੇ ਜਮਾਂ ਤਾਜ਼ੇ ਆ। ਬਹੁਤ ਸਾਫ਼ ਟਰੈਕਟਰ ਆ ਦੋਸਤੋ, ਜੌਂਡੀਅਰ ਪੀਲੇ ਚੱਕਿਆਂ ਵਾਲਾ ਇਹਨੂੰ ਕਹਿਣ ਜੌਂਡੀਅਰ, ਉਹ ਟਰੈਕਟਰ ਆਏ ਦੋਸਤੋ। ਤੇ ਆਹ ਆ ਗਿਆ ਛੱਤੀ ਤੀਹ, ਛੱਤੀ ਤੀਹ ਇਹ ਜੀ ਫੌਜੀ ਮਗਰਾੜਾ ਚ ਆ ਟਰੈਕਟਰ, ਲੈਮੀਨੇਸ਼ਨ ਹੋਇਆਗਾ, ਨੌ ਮਾਡਲ ਆ ਜੀ, ਚਾਰ ਅਠਾਹਠ ਇਹਦਾ ਰੇਟ ਆ। ਟਰੈਕਟਰ ਬਹੁਤ ਸਾਫ਼ ਆ, ਪਾਵਰ ਸਟੀਅਰਿੰਗ ਹੈ ਜੀ, ਟਾਇਰ ਨਵੇਂ ਆ ਜੀ। ਟਰੈਕਟਰ ਐਨ ਅਨਟੱਚ ਹੈ ਜੀ, ਦੇਖੋ ਚਲਕੋਰਾ ਮਾਰਦਾ ਟਰੈਕਟਰ। ਇੱਕ ਆਹ ਆ ਗਿਆ, ਉਹ ਹੁੱਡ ਹੱਡ ਲੱਗਿਆ ਜੀ, ਇੱਕ ਨੰਬਰ ਹੁੱਡ ਲੱਗਿਆ, ਇਹ ਵੀ ਛੱਤੀ ਤੀਹ ਹੈ ਜੀ। ਬਹੁਤ ਸੋਹਣਾ ਟਰੈਕਟਰ ਹੈ ਵੀ, ਬਹੁਤ ਹੀ ਸੋਹਣਾ। ਇਹ ਹੈ ਉੱਨੀ ਮਾਡਲ, ਛੇ ਬਿਆਲੀ ਰੇਟ ਹੈ ਇਹਦਾ ਜੀ। ਟਰੈਕਟਰ ਬਹੁਤ ਸਾਫ਼ ਆ, ਨਵੇਂ ਟਾਇਰ ਆ ਚਾਰੇ ਜੀ, ਪਾਵਰ ਸਟੀਅਰਿੰਗ ਹੈ ਜੀ। ਬਹੁਤ ਸਾਫ਼ ਟਰੈਕਟਰ ਆ, ਸੋਹਣਾ ਟਰੈਕਟਰ ਹੈ ਜੀ। ਇੱਕ ਆਹ ਰਿਹਾ ਜੀ, ਇਹ ਵੀ ਛੱਤੀ ਤੀਹ, ਵੀਹ ਮਾਡਲ, ਛੇ ਅੜਤਾਲੀ ਰੇਟ ਹੈ ਜੀ। ਬਹੁਤ ਹੀ ਸਾਫ਼ ਟਰੈਕਟਰ ਹੈ, ਇਹ ਵੀ ਬਹੁਤ ਸੋਹਣਾ ਟਰੈਕਟਰ, ਦੇਖੋ ਜੀ। ਬਹੁਤ ਸੋਹਣਾ ਟਰੈਕਟਰ ਹੈਗਾ ਇਹ ਵੀ। ਛੱਤੀ ਤੀਹ ਆ, ਪੂਰਾ ਟੌਪ ਦਾ ਟਰੈਕਟਰ ਆ ਜੀ। ਤੇ ਆ ਗਿਆ ਜੀ ਅੱਠ ਸੌ ਪਚਵੰਜਾ, ਚੌਦਾਂ ਮਾਡਲ ਆ ਜੀ, ਚਾਰ ਬਹੱਤਰ ਰੇਟ ਆ। ਬਹੁਤ ਸੋਹਣਾ ਟਰੈਕਟਰ ਹੈ ਜੀ। ਦੇਖੋ ਜੀ, ਇਹ ਆਪਣਾ ਪੰਜ ਟਰੈਕਟਰ ਆ ਜੀ, ਪੰਜੇ ਕੋਕਾ ਪੀਸ ਆ ਜਮਾਂ ਜੀ।